ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਨਿਹਾਲ ਸਿੰਘ ਵਾਲਾ, ਦਾ teachers TV YouTube channel ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਆਪਾਂ ਮੈਥ ਦੀ ਅਗਲੀ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਉਹ ਕਰਨ ਜਾ ਰਹੇ ਹਾਂ। ਆਪਾਂ ਇਹਦੇ ਪਹਿਲੇ ਜਿਹੜਾ ਅਧਿਆਇ ਹੈ ਉਹਦੇ ਵਿੱਚ ਜਿਹੜੇ ਜਿੰਨੇ ਵੀ ਕੁਐਸਚਨ ਆ ਉਹ ਆਪਾਂ ਹੱਲ ਕਰਾਂਗੇ। ਇਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਆਪਾਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਪ੍ਰਣਾਲੀ ਦੇ ਰੂਪ ਦੇ ਵਿੱਚ ਜਿਹੜੀਆਂ ਸੰਖਿਆਵਾਂ ਨੂੰ ਕਿਵੇਂ ਲਿਖਿਆ ਜਾਂਦਾ, ਉਹ ਵੀਡੀਓ ਜਿਹੜੀ ਪਹਿਲਾਂ ਤੁਸੀਂ ਚੈਨਲ ਦੇ ਉੱਤੇ ਦੇਖ ਸਕਦੇ ਆ। ਰੋਮਨ ਅੰਕ ਇੱਕ ਹਜ਼ਾਰ ਤੱਕ ਕਿਵੇਂ ਲਿਖੇ ਜਾਂਦੇ ਆ, ਉਹ ਵੀਡੀਓ ਵੀ ਸਾਡੀ ਜਿਹੜੀ ਹੈਗੀ ਹੈ ਇਸ ਚੈਨਲ ਦੇ ਉੱਤੇ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਛੇਵੀਂ ਕਲਾਸ ਦੇ Punjab school education board ਦਾ ਜਿਹੜਾ ਹੈਗਾ ਪੰਜਾਬੀ ਮੀਡੀਅਮ ਦੇ ਵਿੱਚ ਇਹ ਸਿਲੇਬਸ ਆ ਸਾਡਾ, ਤੇ ਤੁਸੀਂ ਇਹ ਤੋਂ ਦੇਖ ਕੇ ਆਪਦੇ ਬੱਚੇ ਜਿਹੜੇ ਹੈਗੇ ਤੁਹਾਡੇ Punjab school education board ਦੇ ਵਿੱਚ ਪੜ੍ਹਦੇ ਆ, ਉਹ ਇਹ ਤੋਂ ਫਾਇਦਾ ਲੈ ਸਕਦੇ ਆ। ਮੈਥ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਵਨ ਬਾਏ ਵਨ ਆ ਜਿਹੜੀ ਹਰ ਇੱਕ ਚੀਜ਼ ਡਿਟੇਲ ਦੇ ਨਾਲ ਇਹਨੂੰ ਸਮਝਾ ਰਹੇ ਆ। ਛੋਟੀਆਂ ਕਲਾਸਾਂ ਜਿਹੜੀਆਂ ਹੈਗੀਆਂ ਜਾਂ ਪੰਜਾਬੀ ਮੀਡੀਅਮ ਦੇ ਵਿੱਚ ਬਹੁਤ ਘੱਟ ਚੈਨਲ ਆ ਜਿਹੜੇ ਇੱਥੇ ਉਹ ਕਰ ਰਹੇ ਆ, ਪਰ ਸਾਡਾ ਇੱਕ ਇੱਕੋ ਇੱਕ ਚੈਨਲ ਇਹੋ ਜਿਹਾ ਜਿਹਦੇ ਉੱਤੇ ਅਸੀਂ ਪੰਜਾਬੀ ਮੀਡੀਅਮ ਦੇ ਵਿੱਚ ਮੈਥ ਦੀਆਂ ਕਲਾਸਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਵੀਆਂ ਨੇ। ਤੇ ਪ੍ਰਾਇਮਰੀ ਦੀ ਇੰਗਲਿਸ਼ ਦੀਆਂ ਦੇ ਵਿੱਚ ਵੀ ਅਸੀਂ ਇੱਕ ਲੜੀ ਸ਼ੁਰੂ ਕੀਤੀ ਹੈ ਇੰਗਲਿਸ਼ ਦੀ, ਜਿਹੜੀ ਕਿ ਸਾਡੇ ਤੁਸੀਂ ਇਸ YouTube channel ਦੇ ਉੱਤੇ ਉਹ ਦੇਖ ਕੇ ਤੇ ਉਹਦਾ ਫਾਇਦਾ ਜਿਹੜਾ ਹੈਗਾ ਚੱਕ ਸਕਦੇ ਆ। ਸੋ ਅਗਲੀ ਵੀਡੀਓ ਲੈ ਕੇ ਮੈਂ ਤੁਹਾਡੇ ਦਰਮਿਆਨ ਹਾਂ। ਇੱਕ ਅਪੀਲ ਹੈ ਵੀ ਜਿਨ੍ਹਾਂ ਨੇ ਹਾਲੇ ਤੱਕ ਦਰਸ਼ਕਾਂ ਨੇ ਸਾਡਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਪਾਂ ਜਦੋਂ ਵੀ ਵੀਡੀਓ ਜਿਹੜੀ ਹੈਗੀ ਪਾਈਏ ਤਾਂ ਤੁਹਾਡੇ ਤੱਕ ਉਹ ਨਾਲ ਦੀ ਨਾਲ ਪਹੁੰਚ ਜਾਵੇ ਤੇ ਤੁਸੀਂ ਉਸ ਸਿਲੇਬਸ ਨੂੰ ਕਵਰ ਕਰ ਸਕੋ। ਕਿਉਂਕਿ ਜੇਕਰ ਹੁਣੇ ਤੋਂ ਹੀ ਪੜ੍ਹਾਈ ਆ ਜਿਹੜੀ ਅਸੀਂ ਸ਼ੁਰੂ ਕਰਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਥ ਸਾਡਾ ਇੰਨਾ ਕੁ ਵਧੀਆ ਹੋ ਜੂ, ਜਿਹੜਾ ਮੈਥ ਸਾਨੂੰ ਬੋਰਿੰਗ ਲੱਗਦਾ ਗਾ ਉਹਦੇ ਵਿੱਚ ਸਾਡਾ ਇੰਟਰਸਟ ਬਣ ਜੂਗਾ। ਸੋ ਅੱਜ ਆਪਾਂ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅਗਲੀ ਵੀਡੀਓ। ਵੀਡੀਓ ਦੇ ਵਿੱਚ ਅੱਜ ਆਪਾਂ ਕਰਾਂਗੇ ਪੂਰਨ ਸੰਖਿਆਵਾਂ, ਜਿਹੜੀਆਂ ਪਹਿਲਾਂ ਹੈਗੀਆਂ ਮੈਥ ਦੀਆਂ, ਬੇਸਿਕ ਮੈਥ ਜਿਹੜਾ ਚੱਲਦਾ ਗਾ ਪੰਜਵੀਂ ਕਲਾਸ ਦਾ ਵੈਸੇ ਮੈਥ ਆ ਉਹ ਉਹ ਜਿਹੜੇ ਬੱਚੇ ਕਰਨਾ ਚਾਹੁੰਦੇ ਆ ਮੈਥ, ਉਹ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਇਸ ਚੈਨਲ ਤੇ ਸਾਡੇ ਦੇਖ ਸਕਦੇ ਆ। ਪਲੇਲਿਸਟ ਬਕਾਇਦਾ ਤੌਰ ਤੇ ਮੈਥ ਦੀ ਬਣੀ ਵੀ ਹੈ। ਤੇ ਜਿਹੜੇ ਬੱਚੇ ਛੇਵੀਂ ਕਲਾਸ 'ਚ ਹੁਣ ਹੋ ਚੁੱਕੇ ਆ, ਉਹ ਮੈਥ ਦੀਆਂ ਵੀਡੀਓ ਸਾਡੀਆਂ ਇਹ ਦੇਖ ਕੇ ਤੇ ਇੰਗਲਿਸ਼ ਆ ਜਿਹੜੀ ਹੈਗੀ ਦੋਨੇ ਚੀਜ਼ਾਂ ਜਿਹੜੇ ਦੋਨੇ ਸਬਜੈਕਟ ਆ ਤੁਸੀਂ ਇਹ ਤੋਂ ਸਿੱਖ ਸਕਦੇ ਆ। ਸਾਡੀ ਤਿਆਰੀ ਇਸ ਤਰ੍ਹਾਂ ਦੀ ਹੋਊਗੀ ਜਿਹੜੀ ਕਿ ਤੁਹਾਨੂੰ ਹਰ ਵਿਸ਼ੇ ਦੇ ਵਿੱਚ ਆਪਦੇ ਕਾਮਯਾਬ ਕਰੂਗੀ। ਤਾਂ ਸ਼ੁਰੂ ਕਰਦੇ ਹਾਂ ਆਪਾਂ ਪਿਆਰੇ ਬੱਚਿਓ, ਅੱਜ ਦੀਆਂ ਹੈਗਾ ਜਿਹੜਾ ਆਪਣਾ ਵਿਸ਼ਾ ਹੈ ਉਹ ਪੂਰਨ ਸੰਖਿਆਵਾਂ। ਇਸ ਤੋਂ ਪਹਿਲਾਂ ਪ੍ਰਕਿਰਤਕ ਸੰਖਿਆਵਾਂ ਜਿਹੜੀਆਂ ਆਪਾਂ ਕਰ ਚੁੱਕੇ ਹਾਂ। ਜਿਹੜੀਆਂ ਪ੍ਰਕਿਰਤਕ ਸੰਖਿਆਵਾਂ ਹੁੰਦੀਆਂ ਆਪਾਂ ਨੂੰ ਉਹ ਪਤਾ ਹੈਗਾ ਵੀ ਇੱਕ ਤੋਂ ਸ਼ੁਰੂ ਹੁੰਦੀਆਂ ਹੈਗੀਆਂ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਅਨੰਤ ਤੱਕ ਹੋ ਜਾਂਦੀਆਂ। ਅਨੰਤ ਦਾ ਮਤਲਬ ਜਿਹਦਾ ਕੋਈ ਅੰਤ ਨਹੀਂ ਹੈ।
ਪ੍ਰਕਿਰਤਕ ਸੰਖਿਆਵਾਂ ਜਿਹੜੀਆਂ ਹੁੰਦੀਆਂ ਇੱਕ ਤੋਂ ਸ਼ੁਰੂ ਹੁੰਦੀਆਂ, ਇੱਕ ਤੋਂ ਲੈ ਕੇ ਵੱਡੀ ਤੋਂ ਵੱਡੀ ਪ੍ਰਕਿਰਤਕ ਸੰਖਿਆ ਵਾ ਸੰਖਿਆ ਜਿਹੜੀ ਹੈਗੀ ਉਹ ਨਹੀਂ ਲਿਖੀ ਜਾ ਸਕਦੀ। ਸੋ ਇਸ ਕਰਕੇ ਪ੍ਰਕਿਰਤਕ ਸੰਖਿਆਵਾਂ ਜਿਹੜਾ ਪਹਿਲਾਂ ਅਸੀਂ ਡਿਟੇਲ ਦੇ ਵਿੱਚ ਚੈਨਲ ਦੇ ਉੱਤੇ ਵੀਡੀਓ ਪਾਈ ਵੀ ਆ, ਤੁਸੀਂ ਉਹ ਤੋਂ ਦੇਖ ਸਕਦੇ ਆ, ਜਾਂ ਸਾਡਾ ਇੱਧਰ YouTube ਜਿਹੜਾ ਹੈਗਾ ਬਟਨ ਆ ਜਿਹੜਾ ਸਾਡਾ ਇੱਥੇ ਚੱਲੂਗਾ ਤੇ ਤੁਸੀਂ ਉਹਦੇ ਤੇ ਵੀ ਉਹ ਵੀਡੀਓ ਜਿਹੜੀ ਹੈਗੀ ਦੇਖ ਸਕਦੇ ਹੋ, ਜਿਹੜੀਆਂ ਪਹਿਲਾਂ ਸੰਖਿਆਵਾਂ ਦੇ ਜਿਸਤ ਸੰਖਿਆ। ਅੱਜ ਆਪਾਂ ਕਰਦੇ ਹਾਂ ਪੂਰਨ ਸੰਖਿਆਵਾਂ। ਪੂਰਨ ਸੰਖਿਆਵਾਂ ਜਿਹੜੀਆਂ ਹੁੰਦੀਆਂ, ਇਹਦੇ ਨਾਂ ਤੋਂ ਹੀ ਸਪਸ਼ਟ ਆ ਵੀ ਪੂਰਨ ਸੰਖਿਆਵਾਂ, ਸੰਖਿਆਵਾਂ ਜਿਹਦੇ ਵਿੱਚ ਪੂਰਨ ਹੋਣ, ਸਾਰੀਆਂ ਸੰਖਿਆਵਾਂ ਜਿਹੜੀਆਂ ਉਹ ਆਉਂਦੀਆਂ ਹੋਣ। ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪ੍ਰਕਿਰਤਕ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ? ਇੱਕ ਤੋਂ। ਤਾਂ ਪੂਰਨ ਜਿਹੜੀਆਂ ਸੰਖਿਆਵਾਂ ਹੁੰਦੀਆਂ ਉਹ ਜ਼ੀਰੋ ਤੋਂ ਸ਼ੁਰੂ ਹੁੰਦੀਆਂ ਗੀਆਂ। ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਕਰਦੇ ਕਰਦੇ ਅਨੰਤ ਤੱਕ। ਤੇ ਸਭ ਤੋਂ ਵੱਡੀ ਜਿਹੜੀ ਪੂਰਨ ਸੰਖਿਆ ਹੈਗੀ ਆ ਉਹ ਨਹੀਂ ਲਿਖੀ ਜਾ ਸਕਦੀ। ਸੋ ਇਸ ਕਰਕੇ ਪਰ ਸਭ ਤੋਂ ਛੋਟੀ ਜਿਹੜੀ ਪੂਰਨ ਸੰਖਿਆ ਉਹ ਲਿਖੀ ਜਾ ਸਕਦੀ, ਉਹ ਕਿੰਨੀ ਹੁੰਦੀ ਆ? ਜ਼ੀਰੋ। ਸਾਡੇ ਕੋਲ ਸਭ ਤੋਂ ਜਿਹੜੀ ਹੈਗੀ ਆ ਸਭ ਤੋਂ ਛੋਟੀ ਪੂਰਨ ਸੰਖਿਆ ਜਿਹੜੀ ਹੁੰਦੀ ਆ ਉਹ ਸਾਡੇ ਕੋਲ ਜ਼ੀਰੋ ਆ ਜਿਹੜੀ ਉਹ ਹੁੰਦੀ ਆ। ਸੋ ਇਹ ਤੁਸੀਂ ਜਿਹੜੀਆਂ ਹੈਗੀਆਂ ਕਰ ਸਕਦੇ ਆ। ਤੇ ਆਪਾਂ ਇਹਦੇ ਵਿੱਚ ਦੋ ਤਿੰਨ ਜਿਹੜੇ ਹੈਗੀਆਂ ਚੀਜ਼ਾਂ ਜਿਹੜੀ ਯਾਦ ਰੱਖਣ ਵਾਲੀਆਂ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਿਵੇਂ ਸਾਰੀਆਂ ਪ੍ਰਕਿਰਤਕ ਸੰਖਿਆਵਾਂ ਪੂਰਨ ਸੰਖਿਆਵਾਂ ਹੁੰਦੀਆਂ ਹਨ, ਜਿੰਨੀਆਂ ਵੀ ਸਾਰੀਆਂ ਪ੍ਰਕਿਰਤਕ ਸੰਖਿਆਵਾਂ ਉਹ ਪੂਰਨ ਸੰਖਿਆਵਾਂ ਹੁੰਦੀਆਂ, ਕਿਉਂਕਿ ਪ੍ਰਕਿਰਤਕ ਸੰਖਿਆਵਾਂ ਸ਼ੁਰੂ ਹੁੰਦੀਆਂ ਇੱਕ ਤੋਂ, ਇੱਕ ਤੋਂ ਤੇ ਦੋ, ਤਿੰਨ, ਚਾਰ ਇਸ ਤਰ੍ਹਾਂ ਚੱਲਦੀਆਂ, ਉਹਦੇ ਵਿੱਚ ਜ਼ੀਰੋ ਨਹੀਂ ਹੁੰਦੀ। ਪਰ ਸਾਰੀਆਂ ਪ੍ਰਕਿਰਤਕ ਸੰਖਿਆਵਾਂ ਜਿਹੜੀਆਂ ਹੁੰਦੀਆਂ, ਜਿੰਨੀਆਂ ਵੀ ਸਾਰੀਆਂ ਸਾਰੀਆਂ ਪ੍ਰਕਿਰਤਕ ਪ੍ਰਕਿਰਤਕ ਸੰਖਿਆਵਾਂ ਪੂਰਨ ਸੰਖਿਆਵਾਂ ਹੁੰਦੀਆਂ ਹਨ, ਪੂਰਨ ਸੰਖਿਆਵਾਂ ਹੁੰਦੀਆਂ। ਕਹਿਣ ਦਾ ਭਾਵ ਜਿੰਨੀਆਂ ਵੀ ਪ੍ਰਕਿਰਤਕ ਸੰਖਿਆਵਾਂ ਗੀਆਂ ਸਾਰੀ ਦੀਆਂ ਸਾਰੀਆਂ ਪੂਰਨ ਸੰਖਿਆਵਾਂ ਹੁੰਦੀਆਂ, ਕਿਉਂਕਿ ਪੂਰਨ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ? ਜ਼ੀਰੋ ਤੋਂ। ਸੋ ਇਹ ਸਾਨੂੰ ਪਤਾ ਹੋਣਾ ਚਾਹੀਦਾ। ਜਿਵੇਂ ਆਪਾਂ ਜਿਸਤ ਸੰਖਿਆਵਾਂ ਕੀਤੀਆਂ ਸੀਗੀਆਂ ਉਹ ਜੋਟੇ ਵਾਲੀਆਂ ਹੁੰਦੀਆਂ, ਜਿਵੇਂ ਦੋ ਹੋ ਗਈ, ਚਾਰ ਹੋ ਗਈ, ਛੇ ਹੋ ਗਈ, ਉਹ ਜਿਸਤ ਸੰਖਿਆਵਾਂ ਸੀ ਸਾਡੀਆਂ। ਜਿਹੜੀਆਂ ਟਾਂਕ ਸੰਖਿਆਵਾਂ ਹੁੰਦੀਆਂ ਉਹਦੇ ਵਿੱਚ ਜਿਵੇਂ ਜੋਟੇ ਤੋਂ ਬਿਨਾਂ ਹੁੰਦੀਆਂ, ਜਿਵੇਂ ਇੱਕ ਹੋ ਗਈ, ਤਿੰਨ ਹੋ ਗਈ, ਉਦੋਂ ਬਾਅਦ ਪੰਜ ਹੋ ਗਈ, ਇਸ ਤਰ੍ਹਾਂ ਅਨੰਤ ਤੱਕ ਚੱਲਦੀਆਂ ਗੀਆਂ। ਜਿਹੜੀਆਂ ਪੂਰਨ ਸੰਖਿਆਵਾਂ ਹੁੰਦੀਆਂ ਇਹ ਜ਼ੀਰੋ ਤੋਂ ਸ਼ੁਰੂ ਹੁੰਦੀਆਂ ਗੀਆਂ, ਪੂਰਨ ਸੰਖਿਆਵਾਂ ਜ਼ੀਰੋ ਤੋਂ। ਜੇ ਤੁਹਾਨੂੰ ਕੋਈ ਪੁੱਛੇ ਵੀ ਪੂਰਨ ਸੰਖਿਆਵਾਂ ਜਿਹੜੀਆਂ ਹੁੰਦੀਆਂ ਪਹਿਲੀਆਂ ਦਸ ਪੂਰਨ ਸੰਖਿਆਵਾਂ ਲਿਖੋ, ਤਾਂ ਤੁਸੀਂ ਜ਼ੀਰੋ ਤੋਂ ਲੈ ਕੇ ਦਸ ਜਿਹੜੀਆਂ ਲਿਖ ਸਕਦੇ ਆ। ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਪਹਿਲੀਆਂ ਜਿਹੜੀਆਂ ਹੈਗੀਆਂ ਦਸ ਹੋ ਗਈਆਂ ਇਹ ਪੂਰਨ ਸੰਖਿਆਵਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜੇ ਇਹਦੇ ਵਿੱਚ ਦੂਸਰਾ ਹੈ ਵੀ ਜੇ ਤੁਸੀਂ ਸਭ ਤੋਂ ਛੋਟੀ ਜਿਵੇਂ ਪ੍ਰਕਿਰਤਕ ਸੰਖਿਆਵਾਂ ਕਿਹੜੀ ਹੋਊਗੀ? ਆਪਾਂ ਗੱਲ ਕੀਤੀ ਹੈ ਪੂਰਨ ਸੰਖਿਆਵਾਂ ਦੀ। ਜੇ ਤੁਹਾਨੂੰ ਕੋਈ ਸਵਾਲ ਪੁੱਛਦਾ ਵੀ ਸਭ ਤੋਂ ਛੋਟੀ ਹੈ ਜਿਹੜੀ ਇਹ ਪ੍ਰਕਿਰਤਕ ਸੰਖਿਆ ਕਿਹੜੀ ਹੋਊਗੀ, ਉਹ ਕਿਹੜੀ ਹੋਊਗੀ? ਇੱਕ ਹੋਊਗੀ। ਤੇ ਸਭ ਤੋਂ ਛੋਟੀ ਪੂਰਨ ਸੰਖਿਆ ਜਿਵੇਂ ਤੁਹਾਨੂੰ ਦੱਸ ਹੀ ਦਿੱਤੀ ਹੈ, ਇੱਥੇ ਲਿਖੀ ਵੀ ਹੈ ਸਾਹਮਣੇ, ਜ਼ੀਰੋ ਹੋਊਗੀ। ਅੱਗੇ ਹੈ ਜੀ ਇਹਦੇ ਸਭ ਤੋਂ ਛੋਟੀ, ਸਭ ਤੋਂ ਵੱਡੀ ਪ੍ਰਕਿਰਤਕ ਸੰਖਿਆ ਲਿਖੀ ਨਹੀਂ ਜਾ ਸਕਦੀ। ਜਿਹੜੀ ਪ੍ਰਕਿਰਤਕ ਸੰਖਿਆ ਵੀ ਸਭ ਤੋਂ ਵੱਡੀ ਨਹੀਂ ਲਿਖੀ ਜਾ ਸਕਦੀ ਔਰ ਪੂਰਨ ਸੰਖਿਆ ਜਿਹੜੀਆਂ ਹੈਗੀਆਂ ਉਹ ਵੀ ਸਭ ਤੋਂ ਵੱਡੀ ਨਹੀਂ ਲਿਖੀ ਜਾ ਸਕਦੀ, ਛੋਟੀ ਲਿਖੀ ਜਾ ਸਕਦੀ ਹੈ। ਦੋਨਾਂ ਦੇ ਗੁਣ ਆ ਜਿਹੜੇ ਮੈਂ ਤੁਹਾਡੇ ਨਾਲ ਕੰਪੇਅਰ ਕਰ ਰਿਹਾ, ਪ੍ਰਕਿਰਤਕ ਸੰਖਿਆਵਾਂ ਦੇ ਤੇ ਪੂਰਨ ਸੰਖਿਆਵਾਂ ਦੇ। ਅਗਲਾ ਹੈ ਜੀ, ਸਭ ਤੋਂ ਵੱਡੀ ਪੂਰਨ ਸੰਖਿਆ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪੂਰਨ ਸੰਖਿਆ ਇਹਦੇ ਵਿੱਚ ਗੁਣ ਆ ਵੀ ਪੂਰਨ ਸੰਖਿਆ ਦੇ ਵਿੱਚ ਇੱਕ ਜੋੜਦੀ ਤਾਂ ਅਗਲੀ ਪੂਰਨ ਸੰਖਿਆ ਜਿਹੜੀ ਹੈਗੀ ਉਹ ਪ੍ਰਾਪਤ ਹੋ ਜਾਂਦੀ ਹੈ। ਇਸ ਕਰਕੇ ਅਨੰਤ ਤੱਕ ਇਹ ਚੱਲਦੀਆਂ ਰਹਿੰਦੀਆਂ, ਇਹਦਾ ਕੋਈ ਅੰਤ ਨਹੀਂ। ਸਭ ਤੋਂ ਵੱਡੀ ਪੂਰਨ ਸੰਖਿਆ ਵੀ ਨਹੀਂ ਲਿਖੀ ਜਾ ਸਕਦੀ। ਸੋ ਇਹਦੇ ਇਹ ਦੋ ਤਿੰਨ ਇਫੈਕਟ ਸੀਗੇ ਪ੍ਰਕਿਰਤਕ ਸੰਖਿਆਵਾਂ ਦੇ ਔਰ ਪੂਰਨ ਸੰਖਿਆਵਾਂ ਦੇ। ਹੁਣ ਆ ਗਿਆ ਆਪਣੇ ਪੂਰਨ ਸੰਖਿਆ ਨੂੰ ਸੰਖਿਆ ਰੇਖਾ ਤੇ ਦਰਸਾਉਣਾ ਹੋਵੇ ਤਾਂ ਆਪਣੇ ਕੋਲੇ ਸੰਖਿਆ ਰੇਖਾ ਦੇ ਉੱਤੇ ਜੇਕਰ ਦਰਸਾਉਣਾ ਹੋਵੇ ਪ੍ਰਕਿਰਤਕ ਪੂਰਨ ਸੰਖਿਆਵਾਂ ਨੂੰ ਤਾਂ ਆਪਾਂ ਕਿੱਥੋਂ ਸ਼ੁਰੂ ਕਰਾਂਗੇ? ਜ਼ੀਰੋ ਤੋਂ। ਕਿੱਥੋਂ ਸ਼ੁਰੂ ਕਰਾਂਗੇ? ਜ਼ੀਰੋ ਤੋਂ। ਇੱਕ, ਦੋ, ਠੀਕ ਹੈ ਜੀ, ਤਿੰਨ, ਚਾਰ ਤੇ ਪੰਜ ਤੇ ਛੇ, ਅੱਗੇ ਸੱਤ, ਇਸ ਤਰ੍ਹਾਂ ਅੱਗੇ ਅੱਠ ਜਿਹੜਾ ਹੈ ਆਪਾਂ ਸੰਖਿਆ ਰੇਖਾ ਦੇ ਉੱਤੇ। ਜੇਕਰ ਪੂਰਨ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਉਣਾ ਤੇ ਜ਼ੀਰੋ ਤੋਂ ਸ਼ੁਰੂ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਦਰਸਾ ਸਕਦੇ ਹਾਂ। ਸੋ ਇਹ ਸੰਖਿਆ ਰੇਖਾ ਤੇ ਦਰਸਾਉਣ ਦਾ ਮਤਲਬ ਇਹ ਹੁੰਦਾ ਵੀ ਸੰਖਿਆ ਰੇਖਾ ਤੇ ਦਰਸਾ ਕੇ ਆਪਾਂ ਇਹਦੀ ਜੋੜ ਘਟਾਓ ਵੀ ਕਰ ਸਕਦੇ ਹਾਂ। ਜਿਵੇਂ ਕਿ ਆਪਾਂ ਆਪਣੇ ਕੋਲੇ ਤਿੰਨ ਤਿੰਨ ਹੋਣ, ਤਿੰਨ ਦੇ ਵਿੱਚ ਤਿੰਨ ਜਮ੍ਹਾਂ ਚਾਰ, ਤਿੰਨ ਜਮ੍ਹਾਂ ਚਾਰ, ਇਹ ਪੂਰਨ ਸੰਖਿਆਵਾਂ ਨੂੰ ਦੋਨਾਂ ਨੂੰ ਆਪਾਂ ਸੰਖਿਆ ਰੇਖਾ ਤੇ ਸੰਖਿਆ ਰੇਖਾ ਤੇ ਦਰਸਾਉਣਾ, ਇਹਨੂੰ ਸੰਖਿਆ ਰੇਖਾ ਤੇ ਦਰਸਾਉਣਾ ਇਹਨੂੰ ਆਪਾਂ। ਤਾਂ ਆਪਾਂ ਕੀ ਕਰਾਂਗੇ? ਤਿੰਨ ਕਿੱਥੇ ਆ ਆਪਣੇ ਕੋਲੇ? ਇੱਕ, ਦੋ ਤੇ ਤਿੰਨ, ਠੀਕ ਹੈ ਜੀ, ਤਿੰਨ ਇੱਥੇ ਆ ਗਏ, ਤਿੰਨ ਆਪਣੇ ਕੋਲੇ ਤਿੰਨ ਸਟੈਪ ਹੋ ਗਏ, ਤਿੰਨ ਜਮ੍ਹਾਂ ਚਾਰ, ਚਾਰ ਸਟੈਪ, ਇੱਕ, ਦੋ, ਤਿੰਨ ਤੇ ਚਾਰ। ਇਹਦਾ ਮਤਲਬ ਪਹਿਲਾਂ ਆਪਾਂ ਜਿਹੜਾ ਹੈਗਾ ਇੱਥੋਂ ਮਾਰ ਕੇ ਇੱਥੇ ਇੱਕ ਚਲੇ ਗਏ ਤਿੰਨ ਦੇ ਉੱਤੇ, ਤਿੰਨ ਜਮ੍ਹਾਂ ਚਾਰ, ਚਾਰ ਹੋ ਗਏ, ਇੱਕ, ਦੋ, ਤਿੰਨ ਤੇ ਚਾਰ। ਇਹਦਾ ਮਤਲਬ ਤਿੰਨ ਦੇ ਵਿੱਚ ਜਦੋਂ ਆਪਾਂ ਚਾਰ ਦੇ ਉੱਤੇ ਇਹ ਇਹਦੇ ਵਿੱਚ ਜੋੜ ਤੇ ਆ ਸੰਖਿਆ ਰੇਖਾ ਤੇ ਕਿੰਨੇ ਬਣ ਗਏ, ਕਿੰਨੇ ਪਹੁੰਚ ਗਏ ਆਪਾਂ? ਸੱਤ ਦੇ ਉੱਤੇ। ਇਹਦਾ ਮਤਲਬ ਤਿੰਨ ਜਮ੍ਹਾਂ ਚਾਰ ਬਰਾਬਰ ਕਿੰਨੇ ਹੋ ਗਏ? ਸੱਤ। ਇਸ ਤਰੀਕੇ ਨਾਲ ਇਹਦਾ ਜੋੜ ਆ ਸੰਖਿਆ ਰੇਖਾ ਦੇ ਉੱਤੇ ਕੀਤਾ ਜਾ ਸਕਦਾ। ਹੁਣ ਮੰਨ ਲਓ ਘਟਾਓ ਕਰਨੀ ਆ, ਉਸ ਸਮੇਂ ਅਸੀਂ ਕੀ ਕਰਾਂਗੇ? ਉਹਦੇ ਲਈ ਫਿਰ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਸੰਖਿਆ ਰੇਖਾ ਤੇ ਘਟਾਓ ਦੇ ਕਿਸੇ ਸਵਾਲ ਨੂੰ ਦਰਸਾਉਣਾ ਆਪਾਂ ਸੰਖਿਆ ਰੇਖਾ ਤੇ, ਪੂਰਨ ਸੰਖਿਆ ਕੋਈ ਵੀ ਹੈਗੀ ਆ ਤਾਂ ਆਪਾਂ ਕੀ ਕਰਾਂਗੇ, ਆਪਾਂ ਉਹਨੂੰ ਵੀ ਸੰਖਿਆ ਰੇਖਾ ਦੇ ਉੱਤੇ ਲਿਖ ਲਾਂਗੇ, ਉਸੇ ਤਰ੍ਹਾਂ ਘਟਾਓ ਦੇ ਰੂਪ ਦੇ ਵਿੱਚ ਉਹਨੂੰ ਆਪਾਂ ਲਿਖ ਦਿਆਂਗੇ, ਤਾਂ ਆਪਣੇ ਕੋਲੇ ਪਤਾ ਲੱਗ ਜੂ ਆਪਾਂ ਨੂੰ ਵੀ ਜਿਹੜੀ ਘਟਾਓ ਆ ਜਿਹੜੀ ਹੈਗੀ ਉਹ ਕਿਵੇਂ ਸੰਖਿਆ ਰੇਖਾ ਦੇ ਉੱਤੇ ਦਰਸਾਈ ਜਾ ਸਕਦੀ ਹੈ। ਸੋ ਆਪਾਂ ਕਰਾਂਗੇ ਇਹ, ਇਹਦੇ ਲਈ ਕੀ ਕਰਾਂਗੇ, ਆਪਾਂ ਪਹਿਲਾਂ ਸੰਖਿਆ ਰੇਖਾ ਬਣਾਵਾਂਗੇ।
ਪੂਰਨ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ? ਜ਼ੀਰੋ ਤੋਂ। ਹਾਂਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਠੀਕ ਹੈ ਜੀ। ਅਸੀਂ ਛੇ ਘਟਾਓ ਦੋ ਕਰਨੇ ਆ, ਮੰਨ ਲਓ ਛੇ ਘਟਾਓ ਦੋ ਕਰਨੇ ਆ, ਤਾਂ ਪਹਿਲਾਂ ਆਪਾਂ ਛੇ ਤੇ ਛੇ ਸਟੈਪ ਆ ਜਿਹੜੇ ਇੱਥੇ ਚੱਲਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਸਟੈਪ ਆਪਾਂ ਇੱਥੇ ਚਲੇ ਗਏ। ਆਪਾਂ ਕਿੰਨੇ ਤੇ ਪਹੁੰਚ ਗਏ? ਛੇ ਤੇ ਆਪਾਂ ਪਹੁੰਚ ਗਏ। ਠੀਕ ਹੈ ਜੀ, ਛੇ ਹੋ ਗਿਆ। ਤਾਂ ਆਪਾਂ ਇੱਥੋਂ ਜਿਹੜਾ ਹੈਗਾ ਸਿੱਧਾ ਸਟੈਪ ਜੇ ਇੱਥੇ ਕਰਾਂਗੇ ਤਾਂ ਆਪਣਾ ਛੇ ਤੇ ਪਹੁੰਚ ਗਏ। ਇਸ ਤੋਂ ਬਾਅਦ ਅਸੀਂ ਘਟਾਉਣੇ ਕਿੰਨੇ ਆ? ਦੋ। ਤਾਂ ਦੋ ਸਟੈਪ ਅਸੀਂ ਪਿੱਛੇ ਨੂੰ ਮੁੜਾਂਗੇ, ਇੱਕ ਤੇ ਇੱਕ, ਦੋ। ਇਹਦਾ ਮਤਲਬ ਕਿੰਨੇ ਰਹਿ ਗਏ ਇਹ? ਆਪਾਂ ਪਹੁੰਚ ਗਏ ਚਾਰ ਤੇ। ਤਾਂ ਇੱਥੋਂ ਸਟੈਪ ਭਰਿਆ ਤਾਂ ਅਸੀਂ ਸਿੱਧਾ ਚਾਰ ਤੇ। ਇਹਦਾ ਮਤਲਬ ਛੇ ਘਟਾਓ ਦੋ ਬਰਾਬਰ ਕਿੰਨਾ ਆਉਂਦਾ? ਚਾਰ ਆਊਗਾ। ਇਸ ਤਰ੍ਹਾਂ ਅਸੀਂ ਘਟਾਓ ਵਾਲੀਆਂ ਸੰਖਿਆਵਾਂ ਜਿਹੜੀਆਂ ਘਟਾਓ ਕਰਨੀ ਹੋਵੇ, ਉਹਨਾਂ ਨੂੰ ਸੰਖਿਆ ਰੇਖਾ ਤੇ ਦਰਸਾਉਣਾ ਹੋਵੇ, ਇਸ ਤਰੀਕੇ ਦੇ ਨਾਲ ਕਰਕੇ ਅਸੀਂ ਸੰਖਿਆ ਰੇਖਾ ਤੇ ਉਹਨੂੰ ਦਰਸਾ ਸਕਦੇ ਹਾਂ। ਸੋ ਇਹ ਜਿਹੜਾ ਹੈਗਾ ਤੁਸੀਂ ਇਹ ਚੈਪਟਰ ਆ ਜਿਹੜਾ ਹੈਗਾ punjab school education board ਦੀ ਜਿਹੜੀ ਬੁੱਕ ਆ, ਉਹਦੇ ਵਿੱਚ ਪੇਜ ਨੰਬਰ ਤੇਤੀ ਦੇ ਉੱਤੇ ਜਿਹੜੀ ਹੈਗੀ ਹੈ ਸੰਖਿਆ ਰੇਖਾ ਦੇ ਇਹ ਉਦਾਹਰਨਾਂ ਜਿਹੜੀਆਂ ਹੈਗੀਆਂ ਦਿੱਤੀਆਂ ਵੀਆਂ। ਅੱਗੇ ਆਪਾਂ ਕਰਾਂਗੇ ਅਭਿਆਸ ਦੋ ਪੁਆਇੰਟ ਇੱਕ। ਦੋ ਪੁਆਇੰਟ ਇੱਕ ਅਭਿਆਸ ਦੇ ਵਿੱਚ ਜੇ ਕੁਝ ਵੀ ਹੈਗਾ ਜਿਹੜਾ ਪੂਰਨ ਸੰਖਿਆਵਾਂ ਦੇ ਆਧਾਰ ਤਾਂ ਉਹਨਾਂ ਵਿੱਚੋਂ ਸਭ ਤੋਂ ਛੋਟੀ ਪੂਰਨ ਸੰਖਿਆ ਦਿਓ। ਸਭ ਤੋਂ ਛੋਟੀ ਛੋਟੀ ਜਿਹੜੀ ਹੈਗੀ ਆ ਪੂਰਨ ਸੰਖਿਆ ਉਹ ਕਿਹੜੀ ਹੁੰਦੀ ਆ, ਉਹ ਆਪਾਂ ਲਿਖਣੀ ਹੈ ਇੱਥੇ। ਆਪਾਂ ਨੂੰ ਪਤਾ ਵੀ ਪੂਰਨ ਸੰਖਿਆ ਜਿਹੜੀ ਹੈਗੀ ਹੈ ਕਿੱਥੋਂ ਸ਼ੁਰੂ ਹੁੰਦੀਆਂ ਗੀਆਂ, ਇਹ ਇਹ ਜ਼ੀਰੋ ਤੋਂ ਸ਼ੁਰੂ ਹੁੰਦੀਆਂ। ਇਹਦਾ ਮਤਲਬ ਸਭ ਤੋਂ ਛੋਟੀ ਪੂਰਨ ਸੰਖਿਆ ਕਿਹੜੀ ਹੋਊਗੀ? ਸਭ ਤੋਂ ਛੋਟੀ ਜ਼ੀਰੋ ਹੋਊਗੀ। ਅੱਗੇ ਹੈ ਜੀ ਦੂਸਰਾ ਸਵਾਲ ਹੈ, ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਲਿਖੋ। ਹੁਣ ਧਿਆਨ ਰੱਖਣਾ ਕਿ ਵੀ ਜਦੋਂ ਉਹ ਪੁੱਛ ਰਿਹਾ ਸੰਖਿਆ, ਕਿਉਂਕਿ ਜੇਕਰ ਅਸੀਂ ਜਿਹੜਾ ਸਵਾਲ ਆ ਉਹਨੂੰ ਚੰਗੀ ਤਰ੍ਹਾਂ, ਰਕਮ ਨੂੰ ਚੰਗੀ ਤਰ੍ਹਾਂ ਨਹੀਂ ਸਮਝਾਂਗੇ, ਸਾਡਾ ਉੱਤਰ ਗਲਤ ਹੋ ਸਕਦਾ। ਥੋੜੇ ਥੋੜੇ ਸਵਾਲ ਜਦੋਂ ਵੀ ਕੋਈ ਤੁਸੀਂ ਕੰਪੀਟੀਸ਼ਨ ਲੜਦੇ ਹੋ, ਉਹ 'ਚ ਨਾਲ ਦੀ ਨਾਲ ਆਬਜੈਕਟਿਵ ਟਾਈਪ ਸਿਰਫ ਟਿਕ ਹੀ ਕਰਨੇ ਹੁੰਦੇ ਆ, ਪਰ ਜੇ ਅਸੀਂ ਰਕਮ ਨੂੰ ਚੰਗੀ ਤਰ੍ਹਾਂ ਨਹੀਂ ਸਮਝਿਆ, ਸਾਡਾ ਸਵਾਲ ਗਲਤ ਹੋ ਜਾਊਗਾ। ਇਸ ਕਰਕੇ ਦੂਜੇ ਸਵਾਲ ਦੇ ਵਿੱਚ ਉਹ ਪੁੱਛਦਾ, ਪਹਿਲੇ ਦਾ ਹੀ ਦੂਜਾ ਜਿਹੜਾ ਬੀ ਸਵਾਲ ਆ, ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਦੱਸੋ। ਪ੍ਰਕਿਰਤਕ ਸੰਖਿਆ ਸਭ ਤੋਂ ਛੋਟੀ ਕਿਹੜੀ ਹੁੰਦੀ? ਆਪਾਂ ਨੂੰ ਪਤਾ ਪ੍ਰਕਿਰਤਕ ਸੰਖਿਆਵਾਂ ਇੱਕ ਤੋਂ ਸ਼ੁਰੂ ਹੁੰਦੀਆਂ। ਇਹਦਾ ਮਤਲਬ ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਕਿਹੜੀ ਹੋਊਗੀ? ਇੱਕ ਹੋਊਗੀ। ਅੱਗੇ ਚੱਲਦੇ ਹਾਂ ਜੀ, ਪੂਰਨ ਸੰਖਿਆ ਵਿੱਚ ਜ਼ੀਰੋ ਦਾ ਅਗੇਤਰ। ਜ਼ੀਰੋ ਦਾ ਅਗੇਤਰ ਆਪਾਂ ਨੂੰ ਇਹ ਪਤਾ ਗਾ ਵੀ ਜਿਹੜੀਆਂ ਪੂਰਨ ਸੰਖਿਆਵਾਂ ਹੁੰਦੀਆਂ, ਜਦੋਂ ਇਹਨਾਂ ਦੇ ਵਿੱਚ ਅਸੀਂ ਇੱਕ ਜੋੜ ਦਿੰਨੇ ਆ ਤਾਂ ਉਹਦੇ ਵਿੱਚ ਗਾਂਹ ਵਾਲੀ ਪੂਰਨ ਸੰਖਿਆ ਜਿਹੜੀ ਸਾਨੂੰ ਪਤਾ ਲੱਗ ਜਾਂਦੀ ਹੈ। ਹੁਣ ਜ਼ੀਰੋ ਦਾ ਅਗੇਤਰ ਕੀ ਹੋਊਗਾ? ਜ਼ੀਰੋ ਦੇ ਜ਼ੀਰੋ ਦਾ ਅਗੇਤਰ, ਜ਼ੀਰੋ ਦਾ ਅਗੇਤਰ, ਅਗੇਤਰ ਮਤਲਬ ਅੱਗੇ ਵਾਲੀ ਸੰਖਿਆ ਕਿਹੜੀ ਹੋਊਗੀ? ਤਾਂ ਜ਼ੀਰੋ ਦੇ ਵਿੱਚ ਜਮਾ ਅਸੀਂ ਇੱਕ ਕਰ ਦਾਂਗੇ। ਜ਼ੀਰੋ ਤੋਂ ਜਦੋਂ ਇੱਕ ਜੋੜਿਆ ਤਾਂ ਅਗਲੀ ਸੰਖਿਆ ਕਿਹੜੀ ਹੋਊਗੀ? ਇੱਕ। ਇਹਦਾ ਮਤਲਬ ਜ਼ੀਰੋ ਤੋਂ ਅਗੇਤਰ ਕਿਹੜਾ ਹੋਊਗਾ? ਉਹ ਇੱਕ ਹੋਊਗਾ ਸਾਡਾ। ਇਸ ਕਰਕੇ ਅਗਲੇ ਹੈ ਜੀ, ਪੂਰਨ ਸੰਖਿਆ ਵਿੱਚ ਜ਼ੀਰੋ ਦਾ ਪਿਛੇਤਰ ਲਿਖੋ।
ਪੂਰਨ ਸੰਖਿਆ ਦੇ ਵਿੱਚ ਜ਼ੀਰੋ ਦਾ ਪਿਛੇਤਰ ਲਿਖੋ। ਪਿਛੇਤਰ ਦਾ ਮਤਲਬ ਜ਼ੀਰੋ ਦਾ ਪਿਛੇਤਰ ਕੀ ਹੋ ਸਕਦਾ? ਜ਼ੀਰੋ, ਕਿਉਂਕਿ ਸ਼ੁਰੂ ਹੀ ਜ਼ੀਰੋ ਤੋਂ ਹੁੰਦੀਆਂ ਇਹ, ਪਿਛੇਤਰ ਇਹਦਾ ਹੋ ਹੀ ਨਹੀਂ ਸਕਦਾ। ਇਸ ਕਰਕੇ ਅਸੀਂ ਪਿਛੇਤਰ ਨਹੀਂ ਲਿਖ ਸਕਦੇ, ਕਿਉਂਕਿ ਜ਼ੀਰੋ ਦਾ ਪਿਛੇਤਰ ਆ ਜਿਹੜਾ ਕਿਸੇ ਦੇ ਵਿੱਚ ਇੱਕ ਜੋੜ ਕੇ ਜ਼ੀਰੋ ਨਹੀਂ ਲਿਖਿਆ ਜਾਂਦਾ। ਜ਼ੀਰੋ ਦਾ ਪਿਛੇਤਰ ਆ ਜਿਹੜਾ ਨਹੀਂ, ਜ਼ੀਰੋ ਹੀ ਹੁੰਦੀ ਹੈ, ਕਿਉਂਕਿ ਜ਼ੀਰੋ ਤਾਂ ਇੱਕ ਰਕਮ ਆ ਜਿਹੜੀ ਹੈਗੀ ਉਹ ਜ਼ੀਰੋ ਹੀ ਹੈਗੀ। ਅੱਗੇ ਆ ਜੀ, ਸਭ ਤੋਂ ਵੱਡੀ ਪੂਰਨ ਸੰਖਿਆ ਲਿਖੋ। ਸਭ ਤੋਂ ਵੱਡੀ ਪੂਰਨ ਸੰਖਿਆ ਆਪਾਂ ਲਿਖਣੀਆਂ ਸ਼ੁਰੂ ਕੀਤੀਆਂ ਇੱਕ, ਦੋ, ਤਿੰਨ, ਚਾਰ, ਪੰਜ। ਪੂਰਨ ਸੰਖਿਆਵਾਂ ਸਭ ਤੋਂ ਵੱਡੀ ਹੈ ਜਿਹੜੀ ਨਹੀਂ ਲਿਖੀ ਜਾ ਸਕਦੀ। ਕਿਉਂ ਨਹੀਂ ਲਿਖੀ ਜਾ ਸਕਦੀ? ਕਿਉਂਕਿ ਵੱਡੀ ਜਿਹੜੀ ਸਭ ਤੋਂ ਪੂਰਨ ਸੰਖਿਆ ਹੁੰਦੀ ਆ ਉਹ ਅਨੰਤ ਤੱਕ ਚੱਲਦੀਆਂ ਰਹਿੰਦੀਆਂ, ਖਤਮ ਨਹੀਂ ਹੁੰਦੀਆਂ, ਛੋਟੀ ਲਿਖੀ ਜਾ ਸਕਦੀ ਹੈ। ਅੱਗੇ ਜੀ ਦੂਸਰਾ ਕੁਐਸਚਨ ਆ ਜਿਹੜਾ, ਹੇਠ ਲਿਖਿਆ ਵਿੱਚੋਂ ਕਿਹੜੇ ਕਥਨ ਸਹੀ ਹਨ? ਟੀ ਟੀ ਮਤਲਬ ਤੇ ਟਰੂ ਲਾਉਣਾਗਾ, ਅਤੇ ਕਿਹੜੇ ਜਿਹੜੇ ਗਲਤ ਹਨ ਉੱਥੇ ਫਾਲਸ ਆਪਾਂ ਲਾਉਣਾਗਾ। ਉਹਦੇ ਜਾਂ ਸਭ ਸਿਫਰ ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਹੈ। ਇਹਦਾ ਮਤਲਬ ਜ਼ੀਰੋ ਆ ਜਿਹੜੀ ਉਹ ਕਹਿੰਦਾ ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਹੈਗੀ, ਪਰ ਸਭ ਤੋਂ ਛੋਟੀ ਪ੍ਰਕਿਰਤਕ ਸੰਖਿਆ ਹੁੰਦੀ ਹੈ ਇੱਕ, ਜ਼ੀਰੋ ਨਹੀਂ ਹੁੰਦੀ, ਇਸ ਕਰਕੇ ਇਹ ਫਾਲਸ ਲੱਗੂਗਾ ਇੱਥੇ। ਦੂਸਰਾ ਕੁਐਸਚਨ ਆ ਜਿਹੜਾ ਬੀ ਆ, ਦੂਜੇ ਦਾ ਬੀ, ਸਿਫਰ ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਜ਼ੀਰੋ ਆ ਜਿਹੜੀ ਉਹ ਕਹਿੰਦਾ ਸਭ ਤੋਂ ਛੋਟੀ ਪੂਰਨ ਸੰਖਿਆ ਹੈ, ਬਿਲਕੁਲ ਸਹੀ ਆ। ਇਹ ਆ ਜਿਹੜਾ ਹੈਗਾ ਟਰੂ ਹੋਊਗਾ ਆਪਣਾ, ਕਿਉਂਕਿ ਜ਼ੀਰੋ ਆਪਾਂ ਨੂੰ ਪਤਾ ਹੀ ਆ, ਪੂਰਨ ਸੰਖਿਆਵਾਂ ਆਪਾਂ ਕੀਤੀਆਂ ਗਈਆਂ ਪਹਿਲਾਂ, ਜ਼ੀਰੋ ਸਭ ਤੋਂ ਛੋਟੀ ਜਿਹੜੀ ਹੈਗੀ ਆ ਪੂਰਨ ਸੰਖਿਆ ਉਹ ਹੁੰਦੀ ਹੈ। ਅੱਗੇ ਹੈ ਜੀ ਆਪਣੇ ਕੋਲੇ, ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ। ਹਰੇਕ ਪੂਰਨ ਸੰਖਿਆ, ਇਹ ਕਹਿੰਦਾ ਧਿਆਨ ਨਾਲ ਸਮਝਣ ਵਾਲੀ ਗੱਲ ਆ, ਪੂਰਨ ਸੰਖਿਆਵਾਂ ਹੁੰਦੀਆਂ ਜ਼ੀਰੋ ਤੋਂ ਸ਼ੁਰੂ। ਹਰੇਕ ਕਹਿੰਦਾ ਜ਼ੀਰੋ ਵੀ ਆਉਂਦੀ ਹੈ ਇਹਦੇ ਵਿੱਚ ਤਾਂ ਪੂਰਨ ਸੰਖਿਆ ਦੇ, ਪਰ ਜ਼ੀਰੋ ਪ੍ਰਕਿਰਤਕ ਸੰਖਿਆ ਨਹੀਂ ਹੈਗੀ। ਇਸ ਕਰਕੇ ਕੀ ਹੋਊਗਾ ਸਾਡਾ, ਇਹ ਫਾਲਸ ਹੋਊਗਾ, ਕਿਉਂਕਿ ਹਰੇਕ ਪੂਰਨ ਸੰਖਿਆ ਜਿਹੜੀ ਉਹ ਪ੍ਰਕਿਰਤਕ ਸੰਖਿਆ ਨਹੀਂ ਹੁੰਦੀ। ਆਪਾਂ ਇਹ ਕਹਿ ਸਕਦੇ ਹਾਂ ਵੀ ਜ਼ੀਰੋ ਤੋਂ ਬਿਨਾ ਬਾਕੀ ਦੀਆਂ ਜਿਹੜੀਆਂ ਹੈਗੀਆਂ ਸੰਖਿਆਵਾਂ ਉਹ ਸਾਰੀਆਂ ਪ੍ਰਕਿਰਤਕ ਸੰਖਿਆਵਾਂ ਹੁੰਦੀਆਂ, ਸੋ ਇਸ ਕਰਕੇ ਫਾਲਸ ਹੋਊਗਾ। ਅੱਗੇ ਹੈ ਜੀ, ਹਰੇਕ ਪ੍ਰਕਿਰਤਕ ਸੰਖਿਆ ਇੱਕ ਪੂਰਨ ਸੰਖਿਆ ਹੈ। ਇਹ ਬਿਲਕੁਲ ਟਰੂ ਲੱਗੂਗਾ, ਕਿਉਂਕਿ ਹਰੇਕ ਪ੍ਰਕਿਰਤਕ ਸੰਖਿਆਵਾਂ ਸ਼ੁਰੂ ਹੁੰਦੀਆਂ ਇੱਕ ਤੋਂ, ਇੱਕ ਤਾਂ ਪੂਰਨ ਸੰਖਿਆ ਦੇ ਵਿੱਚ ਹੀ ਆ ਜਾਂਦੀਆਂ ਪ੍ਰਕਿਰਤਕ ਸੰਖਿਆਵਾਂ ਤਾਂ, ਇਸ ਕਰਕੇ ਹਰੇਕ ਪ੍ਰਕਿਰਤਕ ਸੰਖਿਆ ਪੂਰਨ ਸੰਖਿਆ ਹੁੰਦੀ ਹੈ, ਇਹ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਈ ਤੋਂ ਗਾਂਹ ਐਫ ਦੇ ਉੱਤੇ, ਨਾ ਈ ਸੌਰੀ, ਇੱਕ ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਇੱਕ ਆ ਜਿਹੜੀ ਕਹਿੰਦਾ ਸਭ ਤੋਂ ਛੋਟੀ ਪੂਰਨ ਸੰਖਿਆ ਨਹੀਂ, ਇੱਕ ਤੋਂ ਛੋਟੀ ਜ਼ੀਰੋ ਆ ਜਿਹੜੀ ਹੈਗੀ ਉਹ ਵੀ ਸਾਡੀ ਪੂਰਨ ਸੰਖਿਆ ਸਭ ਤੋਂ ਛੋਟੀ ਜ਼ੀਰੋ ਆ, ਇੱਕ ਨਹੀਂ, ਇਹ ਵੀ ਫਾਲਸ ਹੋ ਗਿਆ। ਅੱਗੇ ਹੈ ਜੀ, ਪ੍ਰਕਿਰਤਕ ਸੰਖਿਆ ਵਿੱਚ ਪ੍ਰਕਿਰਤਕ ਸੰਖਿਆ ਇੱਕ ਦਾ ਕੋਈ ਪਿਛੇਤਰ ਨਹੀਂ ਹੁੰਦਾ। ਜਿਹੜੀਆਂ ਪ੍ਰਕਿਰਤਕ ਸੰਖਿਆ ਵਿੱਚ ਪ੍ਰਕਿਰਤਕ ਸੰਖਿਆ ਇੱਕ, ਇਹ ਵੀ ਬਿਲਕੁਲ ਸਹੀ ਹੈ, ਕਿਉਂਕਿ ਪ੍ਰਕਿਰਤਕ ਸੰਖਿਆਵਾਂ ਜਿਹੜੀਆਂ ਹੁੰਦੀਆਂ ਸ਼ੁਰੂ ਹੀ ਇੱਕ ਤੋਂ ਹੁੰਦੀਆਂ, ਇਸ ਕਰਕੇ ਤਾਂ ਪਿਛੇਤਰ ਕਿਵੇਂ ਹੋ ਜਾਊਗਾ? ਇਹਦੇ ਚੋਂ ਇੱਕ ਘਟਾਉਣ ਤੇ ਜ਼ੀਰੋ ਆ ਜਾਊਗੀ, ਜ਼ੀਰੋ ਤਾਂ ਫਿਰ ਪੂਰਨ ਸੰਖਿਆ ਆ ਗਈ। ਸੋ ਇਸ ਕਰਕੇ ਜਿਹੜੀਆਂ ਪ੍ਰਕਿਰਤਕ ਸੰਖਿਆਵਾਂ ਹੁੰਦੀਆਂ ਉਹਦੇ ਵਿੱਚ ਇੱਕ ਸਭ ਤੋਂ ਛੋਟੀ ਜਿਹੜੀ ਹੈਗੀ ਆ ਉਹ ਸੰਖਿਆ ਹੁੰਦੀ ਆ, ਉਹਦਾ ਪਿਛੇਤਰ ਕੋਈ ਵੀ ਨਹੀਂ ਹੁੰਦਾ ਹੈਗਾ। ਅੱਗੇ ਆ ਜੀ ਆਪਣੇ ਕੋਲੇ, ਪੂਰਨ ਸੰਖਿਆ ਵਿੱਚ ਪੂਰਨ ਸੰਖਿਆ ਇੱਕ ਦਾ ਕੋਈ ਪਿਛੇਤਰ ਨਹੀਂ ਹੁੰਦਾ। ਪੂਰਨ ਸੰਖਿਆ ਵਿੱਚ ਪੂਰਨ ਸੰਖਿਆ ਇੱਕ ਦਾ, ਪੂਰਨ ਸੰਖਿਆ ਦੇ ਵਿੱਚ ਪੂਰਨ ਸੰਖਿਆ ਇੱਕ ਦਾ ਕੋਈ ਵੀ ਪਿਛੇਤਰ ਆ ਜਿਹੜਾ ਉਹ ਨਹੀਂ ਹੁੰਦਾ। ਇੱਕ ਦਾ ਪਿਛੇਤਰ ਹੁੰਦਾ ਹੈਗਾ, ਕਿਉਂਕਿ ਇੱਕ ਦਾ ਪਿਛੇਤਰ ਆ ਜ਼ੀਰੋ ਆ, ਸੋ ਇਸ ਕਰਕੇ ਪਿਛੇਤਰ ਆ ਜਿਹੜਾ ਜ਼ੀਰੋ ਹੁੰਦਾ ਹੈਗਾ, ਸੋ ਇਹ ਇਹ ਵੀ ਫਾਲਸ ਹੋ ਗਿਆ। ਅੱਗੇ ਹੈ ਜੀ ਆਪਣੇ ਕੋਲੇ ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਾ ਅਗੇਤਰ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਹੁੰਦਾ ਹੈ। ਦੋ ਅੰਕਾਂ ਦੀ ਸਭ ਤੋਂ ਛੋਟੀ ਸਭ ਤੋਂ ਵੱਡੀ ਸੰਖਿਆ ਦਾ ਅਗੇਤਰ, ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ? ਨੜਿਨਵੇਂ, ਕਿਉਂਕਿ ਦੋ ਨਾਲ ਹੀ ਸਭ ਤੋਂ ਵੱਡੀ ਹੁੰਦੀ ਹੈ। ਅੱਗੇ ਕੀ ਕਹਿੰਦਾ ਉਹ? ਕਹਿੰਦਾ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਜਿਹੜੀ ਤਿੰਨ, ਆਪਾਂ ਨੂੰ ਪਤਾ ਇਹਦਾ ਜਿਹੜਾ ਹੈਗਾ ਅਗੇਤਰ ਕੀ ਹੋਊਗਾ, ਇੱਕ ਜਦੋਂ ਜੋੜਾਂਗੇ ਸੌ ਬਣ ਜਾਊਗਾ, ਤੇ ਤਿੰਨ ਅੰਕਾਂ ਦੀ ਇਹ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਹੈ। ਇਹ ਟਰੂ ਆ, ਇਹ ਆਪਸ਼ਨ ਆ ਜਿਹੜੀ ਆਪਣੀ ਟਰੂ ਆ, ਕਿਉਂਕਿ ਨੜਿਨਵੇਂ ਦੀ ਅਗੇਤਰ ਆ ਜਿਹੜੀ ਹੈਗੀ ਆ ਉਹ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਹੈ ਜੀ। ਅੱਗੇ ਹੈ ਜੀ ਆਪਣੇ ਕੋਲੇ ਦੋ ਅੰਕਾਂ ਦੀ ਸੰਖਿਆ ਦਾ ਅਗੇਤਰ ਹਮੇਸ਼ਾ ਦੋ ਅੰਕਾਂ ਦੀ ਸੰਖਿਆ ਹੁੰਦੀ ਹੈ। ਦੋ ਅੰਕਾਂ ਦੀ ਕਹਿੰਦਾ ਕੋਈ ਸੰਖਿਆ ਜਿਹੜੀ ਹੈਗੀ ਆ ਉਹਦਾ ਜਿਹੜਾ ਹੈਗਾ ਅਗੇਤਰ, ਉਹਦਾ ਅਗੇਤਰ ਹਮੇਸ਼ਾ ਦੋ ਅੰਕਾਂ ਦੀ ਸੰਖਿਆ ਹੀ ਹੁੰਦੀ ਹੈ। ਇਹ ਗਲਤ ਆ, ਕਿਉਂਕਿ ਦੋ ਅੰਕਾਂ ਦੀ ਸੰਖਿਆ ਦਾ ਅਗੇਤਰ ਜਿਹੜਾ ਹੈਗਾ ਇੱਥੇ ਸੌ ਬਣ ਗਿਆ, ਸੋ ਇਸ ਕਰਕੇ ਜ਼ਰੂਰੀ ਨਹੀਂ ਹੈਗਾ ਨੜਿਨਵੇਂ ਤੋਂ ਪਹਿਲਾਂ ਜੇਕਰ ਕੋਈ ਉਹ ਪੁੱਛ ਲੇ ਤੁਹਾਡੇ ਕੋਲੇ, ਉਹ ਸਵਾਲ ਇਹ ਵੀ ਕਰ ਸਕਦਾ ਨੜਿਨਵੇਂ ਤੋਂ ਬਿਨਾਂ ਬਾਕੀ ਦੀਆਂ ਜਿਹੜੀਆਂ ਦੋ ਸੰਖਿਆਵਾਂ, ਦੋ ਅੰਕਾਂ ਵਾਲੀਆਂ ਸੰਖਿਆਵਾਂ ਹੁੰਦੀਆਂ, ਉਹਨਾਂ ਦਾ ਅਗੇਤਰ ਦੋ ਅੰਕਾਂ ਦੀ ਸੰਖਿਆ ਹੀ ਹੁੰਦਾ ਹੈ, ਤਾਂ ਇਹ ਜਵਾਬ ਬਿਲਕੁਲ ਸਹੀ ਆ। ਪਰ ਜੇ ਨੜਿਨਵੇਂ ਨੂੰ ਵਿੱਚ ਵਿੱਚ ਕਵੇ, ਉਹਨੇ ਕਿਹਾ ਹਰੇਕ ਹਰੇਕ ਜਿਹੜੀਆਂ ਹੈਗੀਆਂ ਦੋ ਅੰਕਾਂ ਦੀਆਂ ਸੰਖਿਆਵਾਂ ਦਾ ਅਗੇਤਰ ਆ ਜਿਹੜਾ ਦੋ ਦੋ ਅੰਕਾਂ ਦੀ ਸੰਖਿਆ ਹੀ ਹੁੰਦਾ, ਇਹ ਗਲਤ ਹੈ, ਸੋ ਇਸ ਕਰਕੇ ਇਹ ਫਾਲਸ ਆ। ਅੱਗੇ ਜੀ ਦੋ ਅੰਕਾਂ ਦੀ ਸੰਖਿਆ ਦਾ ਅਗੇਤਰ ਹਮੇਸ਼ਾ ਦੋ ਅੰਕਾਂ ਦੀ ਸੰਖਿਆ ਹੁੰਦੀ ਹੋ ਗਿਆ। ਚਲੋ ਦੋ ਸੌ ਨੜਿਨਵੇਂ ਦਾ ਪਿਛੇਤਰ ਤਿੰਨ ਸੌ ਹੈ। ਦੋ ਸੌ ਨੜਿਨਵੇਂ ਦਾ ਪਿਛੇਤਰ, ਪਿਛੇਤਰ ਪਿਛੇਤਰ ਦਾ ਮਤਲਬ ਹੁੰਦਾ ਪਿਛਲਾ, ਇਹਦਾ ਦੋ ਸੌ ਅਠਾਨਵੇਂ ਆਉਣਾ ਸੀ, ਉਹ ਕਹਿੰਦਾ ਤਿੰਨ ਸੌ ਹੈ, ਸੋ ਇਸ ਕਰਕੇ ਗਲਤ ਆ, ਇਹ ਫਾਲਸ ਹੋ ਗਿਆ। ਅੱਗੇ ਹੈ ਜੀ ਆਪਣੇ ਕੋਲੇ ਚਾਰ ਸੌ ਨੜਿਨਵੇਂ ਦਾ ਅਗੇਤਰ ਪੰਜ ਸੌ ਹੈ। ਆਪਾਂ ਨੂੰ ਪਤਾ ਵੀ ਚਾਰ ਸੌ ਨੜਿਨਵੇਂ ਦਾ ਅਗੇਤਰ, ਅਗੇਤਰ ਦਾ ਮਤਲਬ ਇੱਕ ਜੋੜ ਦੋ, ਇਹਦਾ ਪੰਜ ਸੌ ਹੀ ਬਣ ਗਿਆ, ਇਹ ਇਹ ਟਰੂ ਆ। ਸੋ ਇਸ ਕਰਕੇ ਚਾਰ ਸੌ ਨੜਿਨਵੇਂ ਦਾ ਅਗੇਤਰ ਆ ਜਿਹੜਾ ਹੈਗਾ ਪੰਜ ਸੌ ਹੈ, ਬਿਲਕੁਲ ਇਹ ਟਰੂ ਆ ਆਪਣੇ ਕੋਲੇ। ਅੱਗੇ ਹੈ ਜੀ ਸਭ ਤੋਂ ਦੂਸਰੇ ਸਵਾਲ ਦਾ ਲਾਸਟ ਵਾਲਾ ਐਲ, ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ ਜਦੋਂ ਵੀ ਇੱਕ ਅੰਕ ਦੀ ਸੰਖਿਆ, ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ ਕਦੇ ਵੀ ਇੱਕ ਅੰਕ ਦੀ ਸੰਖਿਆ ਨਹੀਂ ਹੁੰਦਾ।
ਦੋ ਅੰਕਾਂ ਦੀ ਕਹਿੰਦਾ ਜਿਹੜੀ ਹੈਗੀ ਆ ਸੰਖਿਆ, ਉਹਦਾ ਪਛੇਤਰ ਆ ਜਿਹੜਾ ਹੈਗਾ ਕਦੇ ਵੀ ਇੱਕ ਅੰਕ ਦੀ ਸੰਖਿਆ ਨਹੀਂ ਹੁੰਦਾ। ਇਹ ਵੀ ਫਾਲਸ ਆ, ਕਿਉਂਕਿ ਦੋ ਅੰਕਾਂ ਦੀ ਸੰਖਿਆ ਆਪਣੇ ਕੋਲੇ ਹੈਗੀ ਆ ਜਿਹੜੀ ਦਸ ਆ ਗਈ। ਦਸ ਦਾ ਜਿਹੜਾ ਪਛੇਤਰ ਆ, ਜੇ ਇਹਦੇ ਚੋਂ ਇੱਕ ਘਟਾ ਦਈਏ ਆਪਾਂ ਤਾਂ ਨੌ ਰਹਿ ਜਾਂਦਾ। ਇੱਕ ਅੰਕ ਨਹੀਂ ਹੁੰਦਾ ਕਹਿੰਦਾ। ਸੋ ਇੱਕ ਅੰਕ ਹੁੰਦਾ ਗਾ ਜਿਹੜਾ ਦਸ ਹੁੰਦਾ। ਜੇ ਦਸ ਤੋਂ ਬਿਨਾਂ ਉਹ ਗੱਲ ਕਰੇ ਫਿਰ ਵੱਖਰੀ ਗੱਲ ਆ, ਪਰ ਦਸ ਜੇਕਰ ਉਹ ਵਿੱਚ ਲੈਂਦਾਗਾ ਤਾਂ ਦੋ ਅੰਕਾਂ ਦੀ ਸੰਖਿਆ ਦਾ ਪਛੇਤਰ ਇੱਕ ਅੰਕ ਨਹੀਂ ਹੁੰਦਾ, ਇਹ ਇਹ ਫਾਲਸ ਆ। ਸੋ ਅੱਗੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਹਰੇਕ ਦਾ ਅਗੇਤਰ ਲਿਖੋ। ਇਹਨਾਂ ਨੇ ਸੰਖਿਆ ਲਿਖੀ ਵੀ ਆ ਆਪਣੇ ਕੋਲੇ ਇੱਕ ਲੱਖ ਇੱਕ ਲੱਖ ਨੌ ਸੌ ਨੌ, ਇੱਕ ਲੱਖ ਨੌ ਸੌ ਨੌ। ਤਾਂ ਇਹ ਸੰਖਿਆ ਦਾ ਅਗੇਤਰ ਲਿਖਣਾ। ਜਦੋਂ ਵੀ ਤੁਸੀਂ ਕਿਸੇ ਵੀ ਸੰਖਿਆ ਦਾ ਅਗੇਤਰ ਲਿਖਣਾ ਤਾਂ ਉਹਦੇ ਵਿੱਚ ਇੱਕ ਜੋੜ ਦੇਣਾ। ਜਦੋਂ ਕਿਸੇ ਸੰਖਿਆ ਦਾ ਪਛੇਤਰ ਲਿਖਣਾ ਆਪਾਂ, ਉਸ ਸਮੇਂ ਉਹਦੇ ਵਿੱਚੋਂ ਇੱਕ ਘਟਾ ਦੇਣਾ, ਬਸ ਇਹ ਤਰੀਕਾ ਹੁੰਦਾ ਅਗੇਤਰ ਤੇ ਪਛੇਤਰ ਲਿਖਣ ਦਾ। ਕੋਈ ਵੱਡੀ ਗੱਲ ਨਹੀਂ, ਸਮਝਣੀ ਔਖੀ ਨਹੀਂ। ਅਗੇਤਰ, ਅਗੇਤਰ ਦਾ ਮਤਲਬ ਇਹਦੇ ਵਿੱਚ ਅੱਗੇ ਵਾਲੀ ਜੋ ਕੱਢਣੀ ਆ ਤਾਂ ਇੱਕ ਜੋੜ ਦਿਆਂਗੇ ਆਪਾਂ। ਇੱਕ ਜਦੋਂ ਜੋੜਿਆ ਇਹਦੇ ਵਿੱਚ ਬਣ ਗਏ ਦਸ, ਨੌ, ਠੀਕ ਹੈ ਜੀ, ਕਿੰਨਾ ਬਣ ਗਿਆ? ਇੱਕ ਲੱਖ ਨੌ ਸੌ ਦਸ। ਸੋ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਹੈਗਾ ਅਗੇਤਰ ਇਹਨਾਂ ਦਾ ਕੱਢ ਸਕਦੇ ਹਾਂ। ਬਾਕੀ ਦੇ ਤਿੰਨ ਆਪਸ਼ਨਾਂ ਜਿਹੜੀਆਂ ਕਿ ਤੁਸੀਂ ਆਪਦੇ ਆਪ ਕਰੋ। ਪੇਜ ਨੰਬਰ ਹੈਗਾ ਛੱਤੀ ਦੇ ਉੱਤੇ ਇਹ ਹੈਗੀ ਆ ਜਿਹੜਾ ਦੋ ਪੁਆਇੰਟ ਇੱਕ ਅਭਿਆਸ ਆ। ਹੇਠ ਲਿਖਿਆਂ ਵਿੱਚੋਂ ਹਰੇਕ ਦਾ ਪਛੇਤਰ ਲਿਖੋ। ਪਛੇਤਰ ਲਿਖਣ ਦੇ ਲਈ ਸੰਖਿਆ ਕੋਈ ਵੀ ਲਿਖ ਲਓ ਇਹਦੇ ਵਿੱਚ, ਜਿਵੇਂ ਬਾਰਾਂ ਹਜ਼ਾਰ ਪੰਜ ਸੌ, ਬਾਰਾਂ ਹਜ਼ਾਰ ਪੰਜ ਸੌ ਛਿਹੱਤਰ, ਇਹਦਾ ਪਛੇਤਰ ਲਿਖਣਾ। ਕੀ ਲਿਖਣਾ ਇਹਦਾ? ਪਛੇਤਰ। ਇਹ ਚੋਂ ਮਾਈਨਸ ਇੱਕ ਕਰ ਦਿਆਂਗੇ ਆਪਾਂ। ਛੇਆਂ ਚੋਂ ਇੱਕ ਕੱਢਿਆ ਪੰਜ, ਸੱਤ ਦੇ ਸੱਤ, ਪੰਜ ਦੇ ਪੰਜ, ਦੋ ਦੇ ਦੋ, ਇੱਕ ਦੇ, ਬਾਰਾਂ ਹਜ਼ਾਰ ਪੰਜ ਸੌ ਪਝੱਤਰ ਆ ਜਿਹੜਾ ਹੈਗਾ ਇਹਦਾ ਪਛੇਤਰ ਆ ਜਾਊਗਾ। ਇੱਕ ਘਟਾਉਣ ਦੇ ਨਾਲ ਪਛੇਤਰ ਆ ਜਾਂਦਾ। ਅੱਗੇ ਆ ਜੀ, ਹੇਠ ਦਿੱਤੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਓ। ਇਹ ਤੁਸੀਂ ਦਰਸਾਈ ਸਕਦੇ ਆ ਸਾਰੇ, ਇਹ ਵੀ ਕੋਈ ਵੱਡੀ ਗੱਲ ਨਹੀਂ। ਜਿਵੇਂ ਮੈਂ ਸੰਖਿਆ ਰੇਖਾ ਤੇ ਤੁਹਾਨੂੰ ਦਰਸਾਉਣ ਨੂੰ ਕਿਹਾ, ਉਸੇ ਤਰੀਕੇ ਦੇ ਨਾਲ ਤੁਸੀਂ ਸੰਖਿਆ ਰੇਖਾ ਤੇ ਇਹਨਾਂ ਨੂੰ ਦਰਸਾ ਸਕਦੇ ਆ। ਅੱਗੇ ਆ ਜੀ, ਬਾਈ ਅਤੇ ਤਰਤਾਲੀ ਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਹਨ? ਬਾਈ ਤੇ ਤਰਤਾਲੀ ਦੇ ਵਿੱਚ ਤੁਸੀਂ ਲਿਖ ਕੇ ਵੀ ਕੱਢ ਸਕਦੇ ਹੋ ਵੀ ਬਾਈ ਤੋਂ ਲੈ ਕੇ ਤਰਤਾਲੀ ਦੇ ਵਿੱਚ, ਵਿੱਚ ਮਤਲਬ ਵਿਚਕਾਰ ਇਹਨਾਂ ਦੇ ਕਿੰਨੀਆਂ ਸੰਖਿਆਵਾਂ ਪੂਰਨ, ਹਰੇਕ ਸੰਖਿਆ ਪੂਰਨ ਸੰਖਿਆ ਹੀ ਹੁੰਦੀ ਹੈ। ਜਦੋਂ ਆਪਾਂ ਬਾਈ ਤੋਂ ਸ਼ੁਰੂ ਕਰ ਦਾਂਗੇ, ਤੇਈ ਤੋਂ ਲੈ ਕੇ ਬਿਆਲੀ ਤੱਕ ਕਿੰਨੀਆਂ ਹੋਈਆਂ, ਉਹਦੇ ਵਿੱਚੋਂ ਘਟਾ ਕੇ ਆਪਾਂ ਕੱਢ ਸਕਦੇ ਹਾਂ। ਠੀਕ ਹੈ ਜੀ, ਕੱਢ ਲਿਖ ਕੇ ਵੀ ਕਰ ਸਕਦੇ ਹੋ ਤੁਸੀਂ, ਲਿਖ ਕੇ ਵੀ ਕਰੋ। ਔਰ ਦੂਸਰੇ ਹੇਠ ਲਿਖਿਆ ਵਿੱਚੋਂ ਹਰੇਕ ਨੂੰ ਦਰਸਾਉਣ ਲਈ ਸੰਖਿਆ ਰੇਖਾ ਖਿੱਚੋ। ਇਹ ਵੀ ਇਹਨਾਂ ਨੇ ਸਵਾਲ ਜਿਵੇਂ ਮੈਂ ਪਹਿਲਾਂ ਤੁਹਾਨੂੰ ਕਰਾ ਕੇ ਹਟਿਆਂਗਾ, ਤਿੰਨ ਪਲੱਸ ਦੋ, ਤਿੰਨ ਪਲੱਸ ਦੋ ਦੀ ਸੰਖਿਆ ਰੇਖਾ ਖਿੱਚੋ। ਦਰਸਾਉਣ ਦੇ ਲਈ ਕੀ ਦਰਸਾਉਂਗੇ ਇੱਥੇ? ਤਾਂ ਸੰਖਿਆ ਰੇਖਾ ਉਵੇਂ ਹੀ ਬਣਾਓਗੇ, ਤਿੰਨ ਪਲੱਸ ਦੋ ਦੇ ਲਈ ਇੱਕ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਕਿੰਨੇ ਆ ਇਹ? ਤਿੰਨ, ਇੱਕ, ਦੋ, ਤਿੰਨ, ਤਿੰਨ ਸਟੈਪ ਹੋ ਗਏ। ਇੱਥੋਂ ਪਹੁੰਚ ਗਏ ਆਪਾਂ ਤਿੰਨ ਤੇ, ਠੀਕ ਹੈ ਜੀ। ਅੱਗੇ ਦੋ ਇਹਦੇ ਵਿੱਚ ਜੋੜਨੇ ਆ ਤਾਂ ਦੋ ਸਟੈਪ ਹੋਰ, ਇੱਕ, ਦੋ, ਇੱਥੋਂ ਪਹੁੰਚ ਗਏ ਆਪਾਂ ਪੰਜ ਤੇ। ਉੱਤਰ ਕਿੰਨਾ ਆ ਗਿਆ ਆਪਣੇ ਕੋਲੇ? ਪੰਜ। ਸੋ ਇਹ ਦਰਸਾਉਣ ਦੇ ਲਈ ਆਹ ਤਰੀਕੇ ਦੇ ਨਾਲ ਆਪਾਂ ਦਰਸਾ ਸਕਦੇ ਹਾਂ ਤੇ ਅੱਗੇ ਅਗਲੇ ਸਵਾਲ ਤੁਸੀਂ ਆਪ ਆਪਦੇ ਆਪ ਆ ਜਿਹੜੇ ਉਹ ਕਰ ਸਕਦੇ ਹੋ। ਇਹ ਸੀਗਾ ਆਪਣੇ ਕੋਲੇ ਜੋੜ ਘਟਾਓ ਜਿਹੜਾ ਹੈਗਾ ਆਪਾਂ ਸੰਖਿਆ ਰੇਖਾ ਤੇ ਦਰਸਾ ਕੇ ਕਿਵੇਂ ਕਰ ਸਕਦੇ ਹਾਂ। ਕੱਲ ਨੂੰ ਅਗਲਾ ਚੈਪਟਰ ਆਪਾਂ ਕਰਾਂਗੇ। ਸੋ ਇਹ ਸੀ ਅੱਜ ਦੀ ਆਪਣੀ ਵੀਡੀਓ ਜਿਹੜੀ ਤੁਸੀਂ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ। ਜਲਦੀ ਤੋਂ ਜਲਦੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਔਰ ਆਪਦੇ ਬੱਚਿਆਂ ਨੂੰ ਜਿਹੜੀ ਕਿ ਪੜ੍ਹਾਈ ਸਟੱਡੀ ਤੇ ਸ਼ੁਰੂ ਕਰਾ ਦਿਓ, ਤਾਂ ਕਿ ਆਪਣੀ ਸਟੱਡੀ ਆ ਜਿਹੜੀ ਇਹ ਇੱਥੋਂ ਤੱਕ ਲੈ ਕੇ ਜਾਈਏ ਆਪਾਂ। ਆਪਣੇ ਬੱਚੇ ਆ ਜਿਹੜੇ ਵਧੀਆ ਤਰੀਕੇ ਦੇ ਨਾਲ, ਜਿਹੜੇ ਇਹ ਸੋਚਦੇ ਆ ਵੀ ਅਸੀਂ ਪੰਜਾਬੀ ਮੀਡੀਅਮ 'ਚ ਪੜ੍ਹਦੇ ਯਾਰ, ਅਸੀਂ ਦੂਜਿਆਂ ਵਾਂਗੂ ਪੜ੍ਹ ਹੀ ਨਹੀਂ ਸਕਦੇ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਜਦੋਂ ਤੁਸੀਂ ਸਾਡੀਆਂ ਇਹ ਕਲਾਸਾਂ ਕਰੋਗੇ ਤਾਂ ਤੁਸੀਂ ਵਧੀਆ ਤਰੀਕੇ ਦੇ ਨਾਲ ਪੜ੍ਹ ਸਕੋਗੇ ਔਰ ਆਪਣੇ ਐਗਜ਼ਾਮ ਆ ਜਿਹੜੇ ਉਹ ਕਲੀਅਰ ਕਰ ਸਕੋਗੇ। ਆਪ ਦਾ ਜਿਹੜਾ ਕੋਈ ਤੁਹਾਡਾ ਐਂਟਰੈਂਸ ਟੈਸਟ ਤੁਸੀਂ ਦਿਓਗੇ ਉਹ ਕਲੀਅਰ ਹੋਊਗਾ ਤੁਹਾਡਾ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਣਾ। ਧੰਨਵਾਦ।